ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਾਡੇ ਬੱਚਿਆਂ ਦੇ ਲੇਖ ਕਿਸੇ ਨੇ ਬੰਨ੍ਹ ਦਿੱਤੇ ਨੇ। ਇਸ ਤਰ੍ਹਾਂ ਆਉਣ ਵਾਲੀ ਜਿਹੜੀ ਮੱਸਿਆ ਹੈ, ਮੱਸਿਆ ਦੇ ਦਿਨ ਬਣ ਰਹੇ ਹਨ ਵਿਆਹ ਦੇ ਸ਼ੁਭ ਸੰਜੋਗ। ਸੰਗਤ ਜੀ, ਮਾਵਾਂ ਇਹ ਉਪਾਅ ਇਸ ਦਿਨ ਜ਼ਰੂਰ ਕਰਨ। ਇਹ ਉਪਾਅ ਕਰਨ ਦੇ ਨਾਲ ਭਾਵੇਂ ਕੋਈ ਵੀ ਕਾਰਨ ਹੋਵੇ ਜਾਂ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਦੋਸ਼ ਕਿਉਂ ਨਾ ਹੋਵੇ, ਕਿਸੇ ਵੀ ਗ੍ਰਹਿਾਂ ਦਾ ਦੋਸ਼ ਕਿਉਂ ਨਾ ਹੋਵੇ, ਉਹ ਸਾਰੇ ਦੋਸ਼, ਸਾਰੇ ਕਾਰਨ, ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ। ਜੇਕਰ ਬੱਚਿਆਂ ਦੀਆਂ ਮਾਵਾਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੀਆਂ ਨੇ। ਇਸ ਉਪਾਅ ਨੂੰ ਲੜਕੇ ਜਾਂ ਲੜਕੀਆਂ ਵੀ ਕਰ ਸਕਦੀਆਂ ਨੇ ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਮੰਨ ਲਓ ਕਿ ਕਿਸੇ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀ ਕਰ ਸਕਦੀ ਹੈ। ਲੜਕੇ ਦਾ ਨਹੀਂ ਹੋ ਰਿਹਾ, ਉਹ ਵੀ ਕਰ ਸਕਦੇ ਹਨ। ਤੇ ਜੇਕਰ ਬੱਚਾ ਨਹੀਂ ਕਰਨਾ ਚਾਹੁੰਦਾ ਤੇ ਇਹ ਉਪਾਅ ਉਹਨਾਂ ਦੇ ਮਾਂ-ਬਾਪ ਵੀ ਕਰ ਸਕਦੇ ਹਨ, ਉਹਨਾਂ ਦੇ ਪੇਰੈਂਟਸ ਵੀ ਕਰ ਸਕਦੇ ਹਨ। ਇਸੇ ਤਰ੍ਹਾਂ ਜਿਹੜੇ ਮਾਤਾ ਪਿਤਾ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਰਿਸ਼ਤਾ ਤਾਂ ਸਾਨੂੰ ਰਿਸ਼ਤੇ ਤਾਂ ਬਹੁਤ ਆਉਂਦੇ ਹਨ ਪਰ ਕੋਈ ਵੀ ਰਿਸ਼ਤਾ ਸਿਰੇ ਨਹੀਂ ਚੜ੍ਹਦਾ, ਤਾਂ ਉਹ ਇਹ ਉਪਾਅ ਕਰ ਸਕਦੇ ਹਨ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੋਣ ਵਾਲਾ। ਤੁਹਾਡੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਪਰੇਸ਼ਾਨੀਆਂ ਸਿਰਫ ਦੂਰ ਹੋਣਗੀਆਂ, ਜੇਕਰ ਤੁਸੀਂ ਇਸ ਉਪਾਅ ਨੂੰ ਪਹਿਲਾਂ ਵਿਸ਼ਵਾਸ ਦੇ ਨਾਲ ਕਰੋਗੇ। ਦੂਸਰੀ ਗੱਲ ਕਿ ਦੱਸੇ ਗਏ ਤਰੀਕੇ ਦੇ ਨਾਲ ਕਰੋਗੇ, ਕਿਸੇ ਸਮੇਂ ਵੀ ਕੋਈ ਅਜਿਹੀ ਗਲਤੀ ਨਹੀਂ ਕਰਨਾ ਜਿਸ ਕਰਕੇ ਤੁਹਾਡਾ ਇਹ ਕੀਤਾ ਗਿਆ ਉਪਾਅ ਸਫਲ ਨਾ ਹੋਵੇ। ਇਸੇ ਤਰ੍ਹਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਉਪਾਅ ਦੀ ਅਸੀਂ ਡਿਟੇਲ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਕਿ ਇਹ ਉਪਾਅ ਕਿਹੜਾ ਤੇ ਅਸੀਂ ਇਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ। ਸੰਗਤ ਜੀ, ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਦੀ ਜੋ ਵੀਡੀਓ ਬਹੁਤ ਜ਼ਿਆਦਾ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ।
ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜਦੋਂ ਤੁਹਾਡੇ ਬੱਚਿਆਂ ਦਾ ਰਿਸ਼ਤਾ ਹੋ ਜਾਂਦਾ ਹੈ, ਵਿਆਹ ਹੋ ਜਾਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਅੱਗੇ ਹੋਰ ਲੋਕਾਂ, ਭੈਣ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਕਿਹੜਾ ਸਮਾਂ ਹੈ, ਇਸ ਉਪਾਅ ਨੂੰ ਕਿਹੜਾ ਸਹੀ ਸਮਾਂ ਹੈ ਕਰਨ ਦਾ। ਤੁਸੀਂ ਇਸ ਉਪਾਅ ਨੂੰ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਕਰਨਾ ਹੈ। ਇਸੇ ਤਰ੍ਹਾਂ ਜੇਕਰ ਲੜਕਾ ਜਾਂ ਲੜਕੀ ਜਿਨ੍ਹਾਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਜੇਕਰ ਤਾਂ ਉਹ ਇਸ ਉਪਾਅ ਨੂੰ ਕਰ ਰਹੇ ਹਨ ਤੇ ਜੇਕਰ ਲੜਕਾ ਕਰ ਰਿਹਾ ਹੈ ਤਾਂ ਉਸਨੇ ਸੁਬਾਹ ਟਾਈਮ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤੇ ਉਹਨਾਂ ਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਹਨ, ਭਾਵ ਚਿੱਟੇ ਕੱਪੜੇ ਪਾਉਣੇ ਹਨ। ਤੇ ਜੇਕਰ ਲੜਕੀ ਇਸ ਉਪਾਅ ਨੂੰ ਕਰ ਰਹੀ ਹੈ ਤੇ ਉਹਨਾਂ ਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ, ਕਿਉਂਕਿ ਜੋ ਪੀਲਾ ਰੰਗ ਹੁੰਦਾ ਹੈ ਉਹਦੇ ਵਿੱਚ ਸਾਡਾ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਸ ਦਾ ਵਾਸ ਹੁੰਦਾ ਹੈ। ਇਸ ਕਰਕੇ ਇਸ ਗੱਲ ਦਾ ਤੁਸੀਂ ਖਾਸ ਖਾਸ ਧਿਆਨ ਰੱਖਣਾ ਕਿ ਮੁੰਡੇ ਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਹਨ ਤੇ ਜਿਹੜੀ ਲੜਕੀ ਹੈ ਉਸਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਹਨ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਦੋਂ ਇਸ਼ਨਾਨ ਕਰਕੇ ਕੱਪੜੇ ਪਾ ਲੈਣੇ ਹਨ ਤੇ ਆਪਣੇ ਘਰ ਤੋਂ ਬਾਹਰ ਥੋੜ੍ਹੀ ਜਿਹੀ ਦੂਰੀ ਤੇ ਆਸ-ਪਾਸ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਦਾ ਹੈ ਉੱਥੇ ਤੁਸੀਂ ਜਾਣਾ ਹੈ। ਪਰ ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ ਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਆਸ-ਪਾਸ ਤਾਂ ਕੋਈ ਵੀ ਪਿੱਪਲ ਦਾ ਦਰਖਤ ਨਹੀਂ ਹੈ, ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਪਿੱਪਲ ਦਾ ਦਰਖਤ ਨਹੀਂ ਹੈ ਉਹ ਕਿਸੇ ਵੀ ਪਵਿੱਤਰ ਦਰਖਤ ਦੇ ਕੋਲ ਜਾ ਸਕਦੇ ਹਨ। ਜਿਵੇਂ ਕਿ ਤੁਸੀਂ ਨਿੰਮ ਦੇ ਦਰਖਤ ਦੇ ਕੋਲ ਵੀ ਜਾ ਸਕਦੇ ਹੋ, ਬੇਲ ਦੇ, ਕੋਈ ਵੀ। ਇਹਨਾਂ ਦੇ ਸਾਰਿਆਂ ਦਰਖਤਾਂ ਦੇ ਵਿੱਚੋਂ ਆਰਾਮ ਦੇ ਨਾਲ ਤੁਹਾਨੂੰ ਕੋਈ ਵੀ ਦਰਖਤ ਜ਼ਰੂਰ ਮਿਲ ਜਾਵੇਗਾ। ਇਸੇ ਤਰ੍ਹਾਂ ਤੁਸੀਂ ਦਰਖਤ ਦੇ ਕੋਲ ਜਾਣ ਤੋਂ ਪਹਿਲਾਂ ਇੱਕ ਲੋਟਾ ਤੁਸੀਂ ਜਲ ਦਾ ਤਿਆਰ ਕਰਨਾ ਹੈ। ਉਹ ਤੁਸੀਂ ਪਿੱਤਲ ਦਾ, ਤਾਂਬੇ ਦਾ ਜਾਂ ਫਿਰ ਸਟੀਲ ਦਾ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ ਹੈ, ਇੱਕ ਲੈ ਕੇ ਸਾਫ਼ ਸੁਥਰਾ ਲੋਟਾ ਤੇ ਉਸ ਦੇ ਵਿੱਚ ਜਲ ਭਰ ਲੈਣਾ ਹੈ। ਇਹ ਸੁਣਨ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਆਸਾਨ ਲੱਗਦਾ ਹੋਵੇਗਾ, ਪਰ ਜਦੋਂ ਤੁਸੀਂ ਮੱਸਿਆ ਦੇ ਦਿਨ ਇਸ ਉਪਾਅ ਨੂੰ ਕਰ ਲੈਂਦੇ ਹੋ, ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟਾਂ ਆਉਂਦੀਆਂ ਹਨ ਉਹ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਰੱਖ ਦੇਵੇਗਾ। ਇਸੇ ਤਰ੍ਹਾਂ ਜਿਹੜਾ ਤੁਸੀਂ ਲੋਟਾ ਲਿਆ ਉਸ ਦੇ ਵਿੱਚ ਤੁਸੀਂ ਜਲ ਭਰ ਲੈਣਾ ਹੈ, ਕਹਿਣ ਤੋਂ ਭਾਵ ਕਿ ਪਾਣੀ ਭਰ ਲੈਣਾ, ਤੇ ਪਾਣੀ ਭਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜਿਵੇਂ ਅੱਧੀ ਕੜਛੀ ਜਾਂ ਅੱਧਾ ਕੁ ਗਿਲਾਸ ਤੁਸੀਂ ਕੱਚੇ ਦੁੱਧ ਦਾ ਪਾਉਣਾ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਕਾਲੇ ਤਿਲ ਹੁੰਦੇ ਹਨ ਤੇ ਇੱਕ ਚਿੱਟੇ ਤਿਲ ਹੁੰਦੇ ਹਨ। ਜਿਹੜੇ ਚਿੱਟੇ ਤਿਲ ਹੁੰਦੇ ਹਨ ਜੇਕਰ ਤੁਹਾਡੇ ਘਰ ਵਿੱਚ ਹੈਗੇ ਹਨ ਤਾਂ ਠੀਕ ਹੈ, ਨਹੀਂ ਹੈਗੇ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਆਸਾਨੀ ਦੇ ਨਾਲ ਲਿਆ ਸਕਦੇ ਹੋ। ਤੇ ਉਹ ਚਿੱਟੇ ਤਿਲ ਦੇ ਅੱਠ ਤੋਂ ਦਸ ਦਾਣੇ ਇਸ ਲੋਟੇ ਦੇ ਵਿੱਚ ਹੀ ਤੁਸੀਂ ਪਾ ਦੇਣੇ ਨੇ।
ਇਸੇ ਤਰ੍ਹਾਂ ਤਿਲ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਛੋਟਾ ਜਿਹਾ ਇੱਕ ਮਿਸ਼ਰੀ ਦਾ ਟੁਕੜਾ ਇਸ ਦੇ ਵਿੱਚ ਪਾਉਣਾ ਤੇ ਜੇਕਰ ਤੁਹਾਡੇ ਕੋਲ ਮਿਸ਼ਰੀ ਨਹੀਂ ਹੈ, ਤੁਸੀਂ ਇੱਕ ਚਮਚ ਚੀਨੀ ਦਾ ਵੀ ਪਾ ਸਕਦੇ ਹੋ। ਇਹ ਜਿਹੜਾ ਅਸੀਂ ਮਿੱਠਾ ਜਲ ਤਿਆਰ ਕੀਤਾ ਹੈ, ਇਹ ਸਾਡਾ ਬਹੁਤ ਹੀ ਸ਼ਕਤੀਸ਼ਾਲੀ ਜਿਹੜਾ ਜਲ ਹੈ ਉਹ ਤਿਆਰ ਹੋ ਚੁੱਕਿਆ। ਇਸੇ ਤਰ੍ਹਾਂ ਜਿਹੜਾ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ, ਉਸ ਤੋਂ ਬਾਅਦ ਦੇ ਵਿੱਚ ਜੇਕਰ ਜੇਕਰ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਉਹ ਇਸ ਉਪਾਅ ਨੂੰ ਕਰਨ ਜਾ ਰਹੇ ਹਨ ਤਾਂ ਸਭ ਤੋਂ ਬੈਸਟ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬੱਚੇ ਘਰ ਵਿੱਚ ਨਹੀਂ ਹਨ, ਸਾਡੇ ਤੋਂ ਦੂਰ ਰਹਿੰਦੇ ਹਨ, ਅਲੱਗ ਰਹਿੰਦੇ ਹਨ, ਜਾਂ ਫਿਰ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਇਸ ਕਰਕੇ ਉਹਨਾਂ ਦੇ ਪੇਰੈਂਟਸ ਇਸ ਉਪਾਅ ਨੂੰ ਕਰਦੇ ਹਨ। ਤਾਂ ਪੇਰੈਂਟਸ ਆਰਾਮ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ, ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੈ। ਇਸੇ ਤਰ੍ਹਾਂ ਬੱਚਿਆਂ ਦੀਆਂ ਮਾਵਾਂ, ਪਿਤਾ, ਭੈਣ ਭਰਾ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਜਿਹੜਾ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ ਹੈ, ਇਸ ਨੂੰ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਣੀ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ, ਤੁਸੀਂ ਉੱਥੇ ਲਿਜਾ ਕੇ ਰੱਖ ਦੇਣਾ ਹੈ ਜਲ ਨੂੰ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈ ਤਾਂ ਤੁਸੀਂ ਇਸ ਨੂੰ ਉੱਥੇ ਰੱਖ ਸਕਦੇ ਹੋ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਸੇਵਾ ਸਿਮਰਨ ਕਰਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਪਾਠ ਪੂਜਾ ਵਾਲੇ ਸਥਾਨ 'ਤੇ ਰੱਖਣ ਤੋਂ ਬਾਅਦ ਜਿਹੜਾ ਵੀ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜੇਕਰ ਤਾਂ ਮਾਤਾ ਪਿਤਾ ਕਰ ਰਹੇ ਹਨ ਇਸ ਉਪਾਅ ਨੂੰ, ਤਾਂ ਉਹਨਾਂ ਨੇ ਆਪਣੇ ਬੱਚਿਆਂ ਦਾ ਨਾਮ ਲੈ ਕੇ, ਉਮਰ ਬੋਲ ਕੇ ਤੇ ਆਪਣੇ ਮਨ ਦੇ ਵਿੱਚ ਉਹਨਾਂ ਨੇ ਇਹੀ ਕਹਿਣਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਸੰਯੋਗ ਨਹੀਂ ਬਣ ਰਹੇ। ਪਰਮਾਤਮਾ ਦੇ ਅੱਗੇ ਇਸ ਤਰੀਕੇ ਦੇ ਨਾਲ ਅਰਦਾਸ ਕਰਨੀ ਹੈ ਕਿ ਤੁਸੀਂ ਜਿੰਨੀਆਂ ਵੀ ਪ੍ਰੋਬਲਮ ਆ ਰਹੀਆਂ ਹਨ ਉਹ ਸਾਰੀਆਂ ਇਸ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਦੂਰ ਕਰਨੀਆਂ ਹਨ। ਅਸੀਂ ਮਿੱਠੇ ਜਲ ਦਾ ਇੱਕ ਲੋਟਾ ਲੈ ਕੇ ਤਿਆਰ ਕੀਤਾ ਹੈ, ਇਸ ਨੂੰ ਅਸੀਂ ਅਰਪਿਤ ਕਰਨ ਜਾ ਰਹੇ ਹਾਂ। ਤੁਸੀਂ ਆਸ਼ੀਰਵਾਦ ਦਿਓ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ ਉਹ ਤੁਰੰਤ ਹੀ ਦੂਰ ਹੋ ਜਾਣ। ਇੰਨੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਉਹ ਜਲ ਦਾ ਲੋਟਾ ਤੁਸੀਂ ਚੁੱਕ ਕੇ ਆਪਣੇ ਘਰ ਤੋਂ ਚਲੇ ਜਾਣਾ। ਜਿੱਥੇ ਪਿੱਪਲ ਦਾ ਦਰਖਤ ਹੋਵੇਗਾ, ਉਸ ਪਿੱਪਲ ਦੇ ਦਰਖਤ ਦੇ ਮੁੱਢ ਦੇ ਕੋਲ ਤੁਸੀਂ ਇਹ ਮਿੱਠੇ ਜਲ ਦਾ ਜਿਹੜਾ ਲੋਟਾ ਤਿਆਰ ਕੀਤਾ, ਉਹ ਮਿੱਠਾ ਜਲ ਉੱਥੇ ਅਰਪਿਤ ਕਰ ਆਉਣਾ ਹੈ। ਇਹ ਕੋਈ ਬਹੁਤਾ ਵੱਡਾ ਉਪਾਅ ਨਹੀਂ ਜਿਸ ਨੂੰ ਕਰਨ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਟਾਈਮ ਖਰਾਬ ਹੋਵੇਗਾ ਜਾਂ ਫਿਰ ਤੁਹਾਡਾ ਬਹੁਤ ਜ਼ਿਆਦਾ ਖਰਚਾ ਹੋਵੇਗਾ। ਬਿਲਕੁਲ ਸਿੰਪਲ ਤੇ ਬਿਨਾਂ ਇੱਕ ਵੀ ਰੁਪਏ ਖਰਚ ਕੀਤੇ ਤੁਹਾਡਾ ਇਹ ਉਪਾਅ ਹੋ ਜਾਏਗਾ ਤੇ ਤੁਹਾਡੇ ਬੱਚਿਆਂ ਦੇ ਰਿਸ਼ਤਿਆਂ ਦੇ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਸਿੰਪਲ ਜਿਹਾ ਉਪਾਅ ਹੈ, ਤੁਸੀਂ ਮਿੱਟੀ ਤੁਸੀਂ ਮਿੱਠੇ ਜਲ ਦਾ ਲੋਟਾ ਤਿਆਰ ਕਰਨਾ ਹੈ ਤੇ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਕੇ ਤੁਸੀਂ ਅਰਦਾਸ ਕਰ ਦੇਣੀ ਹੈ। ਤੇ ਇਸ ਤਰੀਕੇ ਦੇ ਨਾਲ ਜੇਕਰ ਬੱਚੇ ਖੁਦ ਕਰ ਰਹੇ ਹਨ ਤਾਂ ਉਹ ਆਪਣਾ ਨਾਮ ਲੈ ਕੇ ਅਰਦਾਸ ਕਰਨ ਕਿ ਸਾਡੇ ਰਿਸ਼ਤੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਕਰੋ।
ਜੇਕਰ ਪੇਰੈਂਟਸ ਕਰ ਰਹੇ ਹਨ ਤਾਂ ਉਹ ਆਪਣੇ ਤਾਂ ਉਹ ਆਪਣੇ ਬੱਚਿਆਂ ਦਾ ਨਾਮ ਲੈ ਕੇ, ਉਮਰ ਬੋਲ ਕੇ ਅਰਦਾਸ ਕਰ ਸਕਦੇ ਹਨ। ਕਿਉਂਕਿ ਜੇਕਰ ਤੁਸੀਂ ਮੱਸਿਆ ਦੇ ਦਿਨ ਇਸ ਉਪਾਅ ਨੂੰ ਕਰਕੇ ਜੋ ਵੀ ਤੁਸੀਂ ਆਪਣੇ ਮਨ ਦੇ ਵਿੱਚ ਅਰਦਾਸ ਕਰੋਗੇ, ਉਹ ਅਰਦਾਸ ਤੁਰੰਤ ਹੀ ਪੂਰੀ ਹੋ ਜਾਵੇਗੀ। ਕਿਉਂਕਿ ਮੱਸਿਆ ਦੇ ਦਿਨ ਕੀਤਾ ਗਿਆ ਕੋਈ ਵੀ ਉਪਾਅ ਸਾਡਾ ਖਾਲੀ ਨਹੀਂ ਜਾਂਦਾ। ਇਸੇ ਤਰ੍ਹਾਂ ਜਿਹੜਾ ਤੁਸੀਂ ਜਲ ਅਰਪਿਤ ਕੀਤਾ, ਜਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਲੋਟਾ ਜਲ ਦਾ ਲੈ ਕੇ ਤੁਸੀਂ ਇੱਕ ਆਟੇ ਦਾ ਦੀਵਾ ਵੀ ਆਪਣੇ ਘਰ ਤੋਂ ਬਣਾ ਕੇ ਤਿਆਰ ਲੈ ਕੇ ਬਣਾ ਕੇ ਲੈ ਕੇ ਤਿਆਰ ਕਰਕੇ ਲੈ ਕੇ ਜਾਣਾ ਹੈ। ਦੀਵਾ ਆਟੇ ਦਾ ਤਿਆਰ ਕਰਕੇ ਇਸ ਵਿੱਚ ਤਿਲ ਦਾ ਦੀਵਾ ਤਿਆਰ ਦੀਵਾ ਆਟੇ ਦਾ ਤਿਆਰ ਕਰਕੇ ਇਸ ਦੇ ਵਿੱਚ ਤਿਲ ਦਾ ਤੇਲ ਪਾ ਕੇ ਤੁਸੀਂ ਬੱਤੀ ਲਗਾ ਕੇ ਉੱਥੇ ਜਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਇਸ ਦੀਵੇ ਨੂੰ ਤੁਸੀਂ ਉੱਥੇ ਚਲਾ ਦੇਣਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਆਉਂਦੇ ਹੋ, ਆਉਂਦੇ ਸਮੇਂ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਤੁਹਾਨੂੰ ਰਸਤੇ ਦੇ ਵਿੱਚ ਕਿਤੇ ਵੀ ਗਾਂ ਮਿਲਦੀ ਹੈ ਤਾਂ ਉਸ ਨੂੰ ਥੋੜ੍ਹਾ ਜਿਹਾ ਗੁੜ ਅਤੇ ਜਾਂ ਫਿਰ ਹਰਾ ਘਾਹ ਜਾਂ ਫਿਰ ਕੋਈ ਵੀ ਚੀਜ਼, ਜੇਕਰ ਤੁਸੀਂ ਰੋਟੀ ਮਿੱਠੀ ਖਿਲਾ ਸਕਦੇ ਹੋ ਤਾਂ ਜ਼ਰੂਰ ਖਿਲਾਇਓ। ਇਸੇ ਤਰ੍ਹਾਂ ਜੇਕਰ ਤੁਸੀਂ ਗੁੜ ਅਤੇ ਮਿੱਠੀ ਰੋਟੀ ਨਹੀਂ ਖਿਲਾਉਣਾ ਚਾਹੁੰਦੇ ਤਾਂ ਹਰਾ ਘਾਹ ਜਿਹੜਾ ਜ਼ਰੂਰ ਖਿਲਾਓ, ਕਿਉਂਕਿ ਜਦੋਂ ਅਸੀਂ ਹਰ ਚੀਜ਼ ਇਸ ਤਰ੍ਹਾਂ ਗਾਂ ਨੂੰ ਖਿਲਾਉਂਦੇ ਹਾਂ, ਹਰੀ ਚੀਜ਼ ਇਸ ਤਰ੍ਹਾਂ ਗਾਂ ਨੂੰ ਖਿਲਾਉਂਦੇ ਹਾਂ, ਤਾਂ ਉਹ ਸਭ ਤੋਂ ਜ਼ਿਆਦਾ ਬੈਸਟ ਹੁੰਦੀ ਹੈ। ਇਸ ਉਪਾਅ ਦਾ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ। ਪਰ ਜਿਨ੍ਹਾਂ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਡੇ ਤਾਂ ਘਰ ਦੇ ਵਿੱਚ ਗਾਂ ਹੀ ਨਹੀਂ, ਅਸੀਂ ਇਸ ਉਪਾਅ ਨੂੰ ਕਿਵੇਂ ਕਰੀਏ, ਜਿਨ੍ਹਾਂ ਦੇ ਘਰ ਦੇ ਵਿੱਚ ਗਾਂ ਮੱਝ ਨਹੀਂ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਉਪਾਅ ਨੂੰ ਕਰਦੇ ਆਉਂਦੇ ਸਮੇਂ ਰਸਤੇ ਵਿੱਚ ਤੁਹਾਨੂੰ ਗਾਂ ਦਿਖਦੀ ਹੈ, ਉਸ ਸਮੇਂ ਤੁਸੀਂ ਖਿਲਾ ਸਕਦੇ ਹੋ। ਜੇਕਰ ਤੁਹਾਨੂੰ ਰਸਤੇ ਦੇ ਵਿੱਚ ਕਿਤੇ ਗਾਂ ਨਹੀਂ ਵੀ ਦਿਖਾਈ ਦਿੰਦੀ ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਕਿ ਅਸੀਂ ਖਿਲਾਉਣਾ ਚਾਹੁੰਦੇ ਹਾਂ ਤਾਂ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਵੀ ਖਿਲਾ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਤੁਹਾਡੇ ਬੱਚਿਆਂ ਦੇ ਸੰਜੋਗ ਵਰ ਬੱਚੇ ਹਨ ਜਿਹੜੇ ਉਹ ਖੁੱਲ੍ਹ ਜਾਣਗੇ, ਇਸ ਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ। ਇਸ ਦਿਨ ਮੱਸਿਆ ਦੇ ਦਿਨ ਫਿਰ ਵਿਆਹ ਦੇ ਬਹੁਤ ਹੀ ਵਧੀਆ ਸ਼ੁਭ ਸੰਜੋਗ ਬਣ ਰਹੇ ਹਨ ਅਤੇ ਮਾਵਾਂ ਇਸ ਉਪਾਅ ਨੂੰ ਜ਼ਰੂਰ ਕਰਨ, ਬੱਚੇ ਵੀ ਕਰ ਸਕਦੇ ਹਨ ਅਤੇ ਪੇਰੈਂਟਸ ਵੀ ਕਰ ਸਕਦੇ ਹਨ। ਇਸੇ ਤਰ੍ਹਾਂ ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ। ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਉਠਾਉਣਾ ਹੈ, ਉਹ ਜਲਦੀ ਦੇ ਨਾਲ ਇਸ ਉਪਾਅ ਨੂੰ ਮੱਸਿਆ ਦੇ ਦਿਨ ਜ਼ਰੂਰ ਕਰਨ। ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਵੀ ਦੋਸ਼ ਚੱਲ ਰਿਹਾ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਪੇਰੈਂਟਸ ਉਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਨ ਤੇ ਆਪਣੇ ਬੱਚਿਆਂ ਦੀ ਜਲਦੀ ਸ਼ਾਦੀ ਕਰਵਾ ਸਕਦੇ ਹਨ। ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਛੋਟਾ ਜਿਹਾ ਉਪਾਅ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।